ਮੇਰੇ ਪਿੰਡ ਨਾ ਬਾਈ ਨੇ ਫਾਰਮ ਕੀਤਾ ਨਵਾਂ, ਸਾਲ ਕੁ ਹੋਇਆ ਇਹਨੂੰ ਕਰਦੇ ਨੂੰ ਕੰਮ। ਅੱਗੇ ਵੀ ਬਾਈ ਨਾਲ ਇੱਕ ਅੱਧੀ ਵੀਡੀਓ ਆਪਾਂ ਪਾਈ ਆ। ਤੇ ਬਾਈ ਦੇ ਆਪਾਂ ਸਾਰੇ ਪਸ਼ੂਆਂ ਦੇ ਏਆਈ ਕੀਤੀ। ਅੱਜ ਆਪਾਂ ਇਹ ਵਹਿੜ ਦੇ 40 1 16 ਭਰਿਆ, ਸਾਹਮਣੇ ਹੀ ਵਹਿੜ ਖੜੀ ਹੈ ਜਿਹੜੀ ਪਹਿਲਣ ਵਹਿੜ। ਉਹ ਜਿਹੜੀ ਪਰਲੀ ਵਹਿੜ ਆ, ਉਹ ਵੀ ਗੱਭਣ ਆ, ਇੱਕੇ ਏਆਈ ਤੇ ਗੱਭਣ ਆ। ਇਹਦੇ ਸੈਕਸ ਸੀਮਨ ਲਾਇਆ ਹੋਇਆ ਜਰਸੀ ਦਾ ਜੈਗ। ਠੀਕ ਆ। ਆਹ ਜਰਸੀ ਗਾਂ ਵੀ ਗੱਭਣ ਆ, ਆਹ ਗਾਂ ਵੀ ਗੱਭਣ ਆ। ਅੱਜ ਆਹ ਗਾਂ ਚੈੱਕ ਕੀਤੀ ਹੈ, ਇਹ ਵੀ ਗੱਭਣ ਆ। ਇੱਕੇ ਇੱਕੇ ਟੀਕੇ ਤੇ। ਬਾਈ ਨੂੰ ਪੁੱਛਦੇ ਆ ਵੀ ਕੀ ਪਾਉਂਦਾ ਕੀ ਹੈ ਬਾਈ। ਵੈਸੇ ਤਾਂ ਮਿਨਰਲ ਮਿਕਸਚਰ ਤੌਰ ਤੇ ਬਾਈ ਨੂੰ ਪੁੱਛਦੇ ਆ ਆਪਾਂ ਖੁਰਾਕ। ਆਹ ਗਾਂ ਅੱਜ ਚੈੱਕ ਕੀਤੀ, ਇਹ ਵੀ ਗੱਭ ਆ, ਆਹ ਵੀ ਗੱਭ ਆ। ਤੇ ਇੱਕ ਗਾਂ ਦੇ ਏਆਈ ਹੋਣ ਵਾਲੀ ਰਹਿੰਦੀ ਹੈ, ਹਨਾ ਨਵਜੋਤ? ਆਹ ਗਾਂ ਦੇ ਰਹਿੰਦੀ ਹੈ ਬਾਈ?
ਨਹੀਂ, ਇਹ ਵੀ ਹੋ ਗਈ ਆਪਣੀ।
ਅੱਛਾ, ਇਹ ਵੀ ਗੱਭਣ ਆ।
2 ਮਹੀਨੇ ਤੋਂ ਉੱਤੇ ਹੋ ਗਿਆ ਟਾਈਮ।
ਅੱਛਾ, ਇਹਨੂੰ ਵੀ 2 ਮਹੀਨੇ ਹੋ ਗਏ ਆ। ਇੱਕੇ ਇੱਕੇ ਟੀਕੇ ਤੇ ਬਾਈ ਗੱਭਣ ਹੋਈਆਂ ਗਾਵਾਂ। ਤੇ ਚਲੋ ਸੀਮਨ ਤਾਂ ਮੰਨ ਲਓ ਟੀਕੇ ਤਾਂ ਮੈਂ ਹੀ ਭਰਦਾ ਸਾਰੇ ਪਸ਼ੂਆਂ ਦੇ ਬਾਈ ਦੇ, ਤੇ ਫਿਰ ਵੀ ਬਾਈ ਨਾਲ ਗੱਲ ਕਰਦੇ ਆ ਵੀ ਕੀ ਬਾਈ ਪਾਉਂਦਾ ਕੀ ਹੈ ਪਸ਼ੂਆਂ ਨੂੰ। ਖੁਰਾਕ ਦਾ ਬਾਈ ਪੂਰਾ ਹੀ ਮਹੱਤਵ ਹੈ। ਚਲੋ ਠੀਕ ਹੈ, ਸੀਮਨ ਏਆਈ ਕਰਨੀ ਤਾਂ ਚਲੋ ਹਰੇਕ ਡਾਕਟਰ ਹੀ ਕਰੀ ਜਾਂਦਾ। ਮੈਂ ਨਹੀਂ ਐ ਕਹਿੰਦਾ ਵੀ ਯਾਰ ਮੇਰੇ ਤੋਂ ਹੀ ਰਹਿਣਗੀਆਂ ਜਾਂ ਕਿਵੇਂ ਆ, ਪਰ ਬਾਈ ਤੋਂ ਪੁੱਛਦੇ ਆ ਵੀ ਕੀ ਪਾਉਂਦਾ ਕੀ ਹੈ ਬਾਈ ਪਸ਼ੂਆਂ ਨੂੰ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਵਧੀਆ ਵਧੀਆ ਬਾਈ। ਕੀ ਬਾਈ ਆਪਣੀ ਮੇਨਟੇਨ ਕੀ ਹੈ ਪਸ਼ੂਆਂ ਦੀ ਬਾਈ? ਪਹਿਲਾਂ ਤੁਸੀਂ ਇਹ ਦੱਸੋ ਵੀ ਫਾਰਮ ਕੀਤਾ ਜਦੋਂ ਤੇ ਲੋਕ ਕਹਿ ਦਿੰਦੇ ਵੀ ਫਾਇਦਾ ਨਹੀਂ ਦੁੱਧ 'ਚ, ਤੇ ਕੀ ਤੁਹਾਡਾ ਕਿੰਨਾ ਪੈਸੇ ਲਾਏ ਸੀ ਤੁਸੀਂ ਤੇ ਹੁਣ ਤੱਕ ਕਿੰਨਾ ਕਮਾ ਲਿਆ?
ਮੇਨ ਗੱਲ ਤਾਂ ਇਹ ਹੈ ਜੀ ਵੀ ਜੇ ਆਪਾਂ ਮੈਨੇਜਮੈਂਟ ਤਰੀਕੇ ਨਾਲ ਚੱਲ ਗਏ ਤਾਂ ਪਸ਼ੂ ਕੋਈ ਘਾਟਾ ਨਹੀਂ ਪਾਉਂਦੇ ਗੇ।
ਠੀਕ ਹੈ।
ਮੈਂ ਜੌਬ ਛੱਡ ਕੇ ਇਹ ਪਸ਼ੂਆਂ ਵਾਲੇ ਪਾਸੇ ਹੋਇਆਗਾ, ਹਜੇ ਤਾਂ ਆਪਾਂ ਵਧਾਉਣਾ ਹੈਗਾ, ਹਜੇ ਤੇ ਸਟਾਰਟਿੰਗ ਵਾਲਾ ਕੰਮ।
ਸਟਾਰਟਿੰਗ ਵਾਲਾ ਕੰਮ।
ਪਰ ਮੈਨੂੰ ਕੋਈ ਮਾੜਾ ਨਹੀਂ ਲੱਗਿਆਗਾ, ਵਧੀਆ ਰਿਲੈਕਸ ਕੰਮ ਆ, ਆਰਾਮ ਨਾਲ ਕਰੋ ਬਸ। ਹਾਂ, ਫੀਡ ਆਪਦੀ ਬਣਵਾ ਕੇ ਪਾਓ ਵਧੀਆ।
ਹਾਂ।
ਠੀਕ ਆ, ਉਹਦੇ ਪਾਏ ਕਿਰਸ ਨਾ ਕਰੋ ਤੇ ਮਿਨਰਲ ਜਿਹੜਾ ਸਹੀ ਟਾਈਮ ਤੇ ਪਾਈ ਚੱਲੋ।
ਸਹੀ ਟਾਈਮ ਤੇ ਪਾਈ।
ਬਾਕੀ ਦੂਜੀ ਮੇਨ ਗੱਲ ਹੈਗੀ ਵੀ ਜਿਹੜੇ ਡਾਕਟਰ ਨਾਲ ਤੁਸੀਂ ਰਹਿੰਦੇ ਆ ਜਾਂ ਡਾਕਟਰ ਜਿਹੜਾ ਤੁਹਾਡੇ ਫਾਰਮ ਤੇ ਆਉਂਦਾ, ਉਹ ਸਹੀ ਹੋਣਾ ਚਾਹੀਦਾ ਹੈਗਾ।
ਠੀਕ ਹੈ ਬਾਈ।
ਉਹਦੇ ਨਾਲ ਉਹ ਮੰਨ ਲਓ ਤੁਹਾਡੀ ਗਾਂ ਬੋਲੀ ਆ, ਉਹਨੂੰ ਪਤਾ ਹੋਵੇ ਮੈਂ ਕਿਹੜੇ ਵੇਲੇ ਟੀਕਾ ਭਰਨਾ। ਇਹ ਨਾ ਹੋਵੇ ਵੀ ਉਹ ਕਹੇ ਵੀ ਮੈਂ ਤਾਂ ਰਿਸ਼ਤੇਦਾਰੀ 'ਚ ਫਿਰਦਾ ਤੇ ਮੈਂ ਉੱਧਰ ਫਿਰਦਾ ਹੈਗਾ।
ਸੰਤੁਸ਼ਟ ਆ ਆਪਣੇ ਕੰਮ ਤੋਂ ਤੁਸੀਂ?
ਹਾਂ, ਆਪਣੀਆਂ ਹੁਣ ਸਾਰੀਆਂ ਗਾਵਾਂ ਗੱਭਣ ਆਪਾਂ ਤੁਸੀਂ ਚੈੱਕ ਕਰ ਲਈਆਂ, ਆਪਣੀ ਉਹ ਆਪਣੀ ਇੱਕ ਰਹਿ ਗਈ ਸੀ, ਉਹਦਾ weight ਘੱਟ ਸੀ, ਆਪਾਂ ਉਹਦੇ ਭਰਤੇ, ਬਾਕੀ ਸਾਰੀਆਂ ਆਪਣੀਆਂ ਦਸੰਬਰ 'ਚ ਗੱਭਣ ਹੋ ਗਈਆਂ ਪਹਿਲੀ ਪਹਿਲੀ।
ਠੀਕ, ਇੱਕੇ ਵਾਰੀ ਜੀ ਹੋ ਗਈਆਂ ਨਾ?
ਇੱਕੇ ਵਾਰੀ 'ਚ ਸਾਰੀਆਂ 4-4 ਮਹੀਨਿਆਂ ਦੀਆਂ ਚੈੱਕ ਪਾਸ ਆ ਆਪਣੇ।
ਠੀਕ ਹੈ ਬਾਈ।
ਉਹਦੇ ਵਿੱਚ ਫੀਡ ਦੀ ਮੈਨੇਜਮੈਂਟ ਦੇ ਨਾਲ ਨਾਲ ਡਾਕਟਰ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਜੀ ਆਪਾਂ।
ਇਹ ਤਾਂ ਹੈ ਬਾਈ, ਜੇ ਟਾਈਮ ਤੇ ਆਪਾਂ ਏਆਈ ਨਹੀਂ ਕਰਦੇ ਨਾ, ਫਿਰ ਨਹੀਂ ਕਨਸੀਵ ਕਰਨੀਆਂ।
ਕੀਤੀ ਤੇ ਇਹਨਾਂ ਨੇ ਰਹਿਣਾ
ਬਾਕੀ ਟੀਕਾ ਭਰਨ ਦਾ ਤਰੀਕਾ ਜਾਂ ਪਾਣੀ ਦਾ ਸਹੀ ਦੇਖਣਾ, ਇਹ ਚੀਜ਼ਾਂ ਸਾਰੀਆਂ ਮੇਨ ਆ।
ਚੀਜ਼ਾਂ ਮੈਟਰ ਕਰਦੀਆਂ। ਫਿਰ ਉਹਦੇ ਕੋਲ ਸੀਮਨ ਚੰਗੀ ਕੁਆਲਿਟੀ ਦਾ ਹੋਵੇ।
ਹਾਂ।
ਵੀ ਇਹ ਨਾ ਹੋਵੇ ਵੀ ਸੀਮਨ ਤੁਹਾਡੇ ਕੋਲ ਡੈਡ ਆ, ਫਿਰ ਉਹ ਭਰਿਆ ਵੀ ਸਹੀ ਟਾਈਮ ਤੇ ਆਏ ਵੀ ਡਾਕਟਰ ਦਾ ਕੀ।
ਹਾਂ, ਉਹੀ ਗੱਲ ਆ ਨਾ।
ਠੀਕ ਹੈ, ਤੇ ਆਪਣੇ ਹੁਣ ਸਾਰੇ ਪਸ਼ੂ ਗੱਭਣ ਆਪਾਂ ਕਿਵੇਂ ਕਹਿ ਦਾਂਗੇ?
ਹਾਂ।
ਤੇ ਆਪਾਂ ਨੂੰ ਤਾਂ ਜਿਵੇਂ ਹੁਣ ਤੁਸੀਂ ਨੇੜੇ ਵੀ ਲਾ ਲਓ ਜਾਂ ਆਪਣੇ ਵੀ ਵਧੀਆ ਸਹੂਲਤ ਆ, ਜਦੋਂ ਤੁਹਾਨੂੰ ਕਹਿ ਦਿੱਤਾ ਭਾਈ ਮੇਰੀ ਆਦਤ ਤੁਸੀਂ ਦੇਖਿਓ, ਮੈਂ 12 ਘੰਟੇ ਪਹਿਲਾਂ ਤੁਹਾਨੂੰ ਫੋਨ ਲਾ ਦਿੰਦਾ।
ਹਾਂ, ਫੇਰ ਹੀ ਹੈ
ਆਪਣੀ ਗਾਂ ਭਾਈ ਹੀਟ ਚ ਆ ਗਈ ਹੈ ਤੇ ਉਹ ਹਿਸਾਬ ਨਾਲ ਆਪਾਂ AI ਕਰਨੀ।
AI ਕਰਨੀ ਆ, ਹਾਂ।
ਵੀ ਜੇ ਹੁਣ ਮੰਨ ਲਓ ਉਹ ਲੋਕਾਂ ਦੀ ਮੈਂ ਗਲਤੀ ਮੰਨਦਾ ਵੀ ਡਾਕਟਰ ਨੂੰ ਐਟ ਆ ਟਾਈਮ ਦੱਸਦੇ ਆ ਵੀ ਹੁਣੇ ਆ ਕੇ AI ਕਰਕੇ।
ਹਾਂ।
ਕਿਤੇ ਦੂਰ ਵੀ ਹੋ ਸਕਦਾ, ਏਰੀਆ ਬਹੁਤ ਵੱਡਾ ਡਾਕਟਰ ਦਾ।
ਉਹੀ ਗੱਲ ਆ ਨਾ ਬਾਈ।
ਹਾਂਜੀ, ਤੇ ਬਾਕੀ ਮਿਨਰਲ ਦੇਈ ਚੱਲੋ ਤੇ ਫੀਡ ਦਾ ਧਿਆਨ ਰੱਖੋ, ਪਸ਼ੂ ਕੋਈ ਘਾਟੇ ਵਾਲੀ ਚੀਜ਼ ਨਹੀਂ।
ਬਾਈ ਨੇ ਨੌਕਰੀ ਛੱਡ ਕੇ ਨਾ ਬਾਈ, ਆਪਦੀ ਜੌਬ ਛੱਡ ਕੇ, ਕਿੰਨੀ ਪੇ ਸੀਗੀ ਬਾਈ ਤੁਹਾਡੀ?
ਮੇਰੀ ਜਦੋਂ ਮੈਂ ਲਾਸਟ ਤੇ ਆਇਆ ਹੈਗਾ, ਮੈਨੂੰ 75-80 ਹਜ਼ਾਰ ਰੁਪਇਆ ਮਹੀਨੇ ਦਾ ਬਣਦਾ।
ਦੇਖ ਲਓ ਤੁਸੀਂ, 75-80 ਹਜ਼ਾਰ ਰੁਪਇਆ ਬਾਈ ਨੇ ਆਪਦੀ ਨੌਕਰੀ ਛੱਡ ਕੇ ਤੇ ਇਹ ਕੰਮ ਕਰਨ ਲੱਗਿਆ। ਲੋਕਾਂ ਦੇ ਮਨ 'ਚ ਜਿਹੜਾ ਵਹਿਮ ਆ ਨਾ ਵੀ ਕੁਝ ਬਚਦਾ ਨਹੀਂ ਬਾਈ, ਤਾਂ ਤੁਸੀਂ ਬਾਈ ਪੈਸੇ ਹੁਣ ਤੱਕ ਆਪਣੇ ਹੋ ਗਏ ਪੂਰੇ ਜਿੰਨੇ ਲਾਏ ਆ?
ਪੈਸੇ ਪਹਿਲੇ ਸਾਲ ਜਿਹੜੀ ਇਨਵੈਸਟਮੈਂਟ ਕੀਤੀ, ਉਹ ਚੋਂ 50% ਕੁ ਆਪਾਂ ਨੂੰ ਵਾਪਸ ਆ ਗਿਆ।
ਵਾਪਸ ਆ ਗਿਆ, ਠੀਕ ਆ, ਹਾਂ।
ਪਰ ਜੇ ਆਪਾਂ ਦੂਜੇ ਪਾਸੇ ਦੇਖੀਏ, ਜਿਵੇਂ ਆਪਣੇ ਕੋਲ ਤਿੰਨ ਵੱਛੀਆਂ ਉਹ ਆ ਗਈਆਂ, ਉਹ ਹਿਸਾਬ ਨਾਲ ਆਪਣੇ
ਉਹ ਹਿਸਾਬ ਨਾਲ ਪੂਰੇ ਹੀ ਆ। ਉਹ ਹਿਸਾਬ ਨਾਲ ਪੂਰੇ ਆ, ਹਾਂ, ਜਿਵੇਂ ਵਹਿੜਾਂ ਦਾ ਮੁੱਲ ਵਿਕ ਗਏ ਦਾ। ਪਰ ਤੁਸੀਂ ਇਕੱਲੇ ਦੁੱਧ ਦੀ ਗੱਲ ਕਰ ਰਹੇ ਵੀ ਦੁੱਧ ਇੰਨੇ ਦਾ ਪਾਤਾ ਤੁਸੀਂ।
ਇੰਨੇ ਦਾ ਆਪਾਂ ਪਾਤਾ ਵੀ 50% ਦੁੱਧ ਚੋਂ ਵਾਪਸ ਆ ਗਏ।
ਜੇ ਹੁਣ ਆਪਾਂ ਉਹ ਵੱਛੀਆਂ, ਦੋ ਵੱਛੀਆਂ ਤੇ ਦੋ ਬਾਹਰ ਖੜੀਆਂ ਵੱਛੀਆਂ, ਤੇ ਫੇਰ ਤਾਂ ਪੂਰੇ ਹੀ ਆ, ਸਮਝ ਲੈਣਾ। ਹਾਂ, ਫੇਰ ਪੈਸੇ
ਉਹਦੇ ਵਿੱਚੋਂ ਆਪਾਂ ਹਜੇ ਇੱਕ ਪਸ਼ੂ ਆਪਾਂ ਪਿੱਛੇ ਜਿਹੇ ਆਪਾਂ ਗਾਂ ਵੇਚੀ ਵੀ ਹੈ।
ਬਾਈ ਜਿਹੜੇ ਹੁਣ ਨਵੇਂ ਬੰਦੇ ਕੰਮ ਕਰਨਾ ਚਾਹੁੰਦੇ, ਕੀ ਕਹੋਗੇ ਤੁਸੀਂ ਵੀ ਕਿਵੇਂ ਸ਼ੁਰੂ ਕਰਨ?
ਨਹੀਂ, ਨਵੇਂ ਬੰਦੇ ਜਿਹਨੇ ਕੰਮ ਸ਼ੁਰੂ ਕਰਨਾ ਵੀਰੇ, ਮੈਂ ਤਾਂ ਇਹੀ ਗੱਲ ਕਰਦਾ ਹੈਗਾ ਵੀ ਪਹਿਲਾਂ ਥੋੜਾ ਜਿਹਾ ਇਹਦੇ ਬਾਰੇ ਗਿਆਨ ਲੈ ਲਓ, ਟ੍ਰੇਨਿੰਗ ਲੈ ਲਓ, ਕਿਸੇ ਚੰਗੇ ਫਾਰਮਰ ਕੋਲੇ ਜਾ ਵੜੋ, ਹਨਾ, ਤੇ ਘੱਟ ਦੁੱਧ ਵਾਲੇ ਪਸ਼ੂ ਤੋਂ ਸ਼ੁਰੂ ਕਰੋ। ਮੈਂ ਅੱਜ ਕੱਲ੍ਹ ਵੇਖਿਆ ਬਹੁਤੇ ਲੋਕ ਇਹ ਸੋਚਦੇ ਆ ਕਿ ਵੀ ਜ਼ਿਆਦਾ ਦੁੱਧ ਵਾਲੇ ਪਸ਼ੂ ਨੂੰ ਲਿਆ ਕੇ ਉਹਨੂੰ ਮੈਨੇਜ ਕਰਨਾ ਬਹੁਤ ਔਖਾ।
ਮੈਨੇਜ ਕਰਨਾ ਬਹੁਤ।
ਫਿਰ ਉਦੋਂ ਬਾਅਦ ਉਹ ਨੈਗੇਟਿਵ ਹੋ ਜਾਂਦੇ, ਜੇ ਪਸ਼ੂ 'ਚ ਕੋਈ ਪ੍ਰੋਬਲਮ ਹੁੰਦੀ, ਫਿਰ ਉਹ ਛੱਡ ਕੇ ਭੱਜਦੇ ਵੀ ਇਹ 'ਚ ਕੁਛ ਪਿਆ ਨਹੀਂ।
ਪਿਆ ਨਹੀਂ।
25 ਕੁ ਲੀਟਰ ਵਾਲੀ ਗਾਂ ਤੋਂ ਸ਼ੁਰੂ ਕਰੋ। ਫਿਰ ਉਹਨੂੰ ਵਧਾਈ ਚੱਲੋ, ਉਦੋਂ ਤੁਹਾਨੂੰ ਤਜਰਬਾ ਵੀ ਆ ਜਾਂਦਾ, ਤੁਹਾਨੂੰ ਸਾਂਭਣੀਆਂ ਵੀ ਆ ਜਾਂਦੀਆਂ। ਦੂਜਾ ਕੰਮ ਜੇ ਓਨਾ ਕੁ ਕਰੋ ਜਿੰਨਾ ਤੁਸੀਂ ਆਪ ਕਰੋ, ਲੇਬਰ ਤੇ ਕੰਮ ਨਹੀਂ ਕਰੋ।
ਲੇਬਰ ਤੇ ਨਾ ਕਰੋ, ਹਾਂ।
ਆਟੋਮੇਸ਼ਨ ਤੇ ਪਾਓ। ਜਿਵੇਂ ਇਹਨਾਂ ਨੂੰ ਖੁੱਲੇ ਛੱਡਣ ਵਾਲਾ ਕੰਮ ਕਰੋ, ਪੱਠੇ ਆ ਦੋ ਕੁ ਵਾਰੀ ਪਾਓ, ਮਸ਼ੀਨ ਦੁੱਧ ਚਵਾਈ ਲਾ ਲਓ, ਜਿੰਨੇ ਤੁਸੀਂ ਸੌਖੇ ਰਹੋਗੇ ਓਨਾ ਤੁਸੀਂ ਕੰਮ ਵੱਧ ਕਰ ਲਓਗੇ।
ਹਾਂ, ਹੁਣ ਅੱਜ ਬਾਈ ਦੀ ਮੈਨੇਜਮੈਂਟ ਆ ਨਾ, ਪਾਉਂਦਾ ਬਾਈ ਵਧੀਆ ਮਿਨਰਲ ਮਿਕਸਚਰ ਆ, ਵਧੀਆ ਖੁਰਾਕ ਪਾਉਂਦਾ ਨਾ, ਤੇ ਮੈਨੂੰ ਵੀ ਬਾਈ ਬਹੁਤ ਵਧੀਆ ਲੱਗਿਆ। ਅੱਜ ਸਾਰੇ ਪਸ਼ੂ ਹੀ ਗੱਭਣ ਆ ਨਾ, ਇੱਕ ਇੱਕ AI ਦੇ। ਚਲੋ ਇਹ ਚ ਡਾਕਟਰ ਦੀ ਵੀ ਇਮੇਜ ਬਣਦੀ ਆ।
ਬਿਲਕੁਲ।
ਤੇ ਬਾਕੀ ਬਾਈ
ਕੁਛ ਪਸ਼ੂ ਤੁਸੀਂ ਆਪ ਦੇਖੇ ਹੀ, ਆਪਾਂ ਇਹੋ ਜਿਹੇ ਲੈ ਕੇ ਆਏ ਸੀਗੇ ਵੀ ਜਿਨ੍ਹਾਂ ਦੀ ਹਾਲਤ ਬੜੀ ਉਦੋਂ
ਹਾਂ, ਜਿਵੇਂ ਹੁਣ ਆਹ ਗਾਂ ਬਾਈ ਅਸੀਂ ਲਈ ਸੀਗੀ।
ਉਹ ਜਰਸੀ ਵੀ ਆਪਣੀ
ਤੇ ਜਰਸੀ ਵੀ ਬਹੁਤ ਮਾੜੇ ਹਾਲਾਤ ਸੀ। ਇਹ ਜਰਸੀ ਗਾਂ ਨਾ ਜਿਹੜੀ, ਪਹਿਲਾਂ ਮੈਂ ਹੀ ਟ੍ਰੀਟਮੈਂਟ ਕੀਤਾ ਸੀ, ਇਹ ਚ 3 ਗ੍ਰਾਮ ਖੂਨ ਹੀ ਰਹਿ ਗਿਆ ਸੀ ਬਾਈ। ਆਹ ਜਿਹੜੀ ਗਾਂ ਜਰਸੀ ਆ ਜਿਹੜੀ, ਤੇ ਜਮਾਂ ਐ ਹਾਲਾਤ ਬਾਹਲੇ ਨਾਜ਼ੁਕ ਸੀ, ਪੈ ਹੀ ਗਈ ਸੀ ਗਾਂ, ਲੱਗਦਾ ਸੀ ਵੀ ਨਹੀਂ ਬਚਣੀ। ਤੇ ਬਾਈ ਦੀ ਸੇਵਾ ਵੀ ਹੈ, ਚਲੋ ਆਪਾਂ ਟ੍ਰੀਟਮੈਂਟ ਕੀਤਾ ਤੇ ਗਾਂ ਅੱਜ ਜਮਾਂ ਸਹੀ ਹੈ ਤੇ ਹੁਣ ਗੱਭਣ ਆ ਇਹ। ਤੇ ਆਹ ਵੱਛੀ ਹੈ ਇਹਦੀ, ਇਹ ਸੈਕਸਰ ਸੀਮਨ ਜੈਗ ਤੋਂ ਗੱਭਣ। ਤੇ ਬਾਈ ਧਿਆਨ ਰੱਖੋ ਬਈ, ਵਧੀਆ ਪਸ਼ੂ ਸਾਂਭੋ ਤੇ ਕੰਮ ਨਹੀਂ ਮਾੜਾ ਗਾ ਜੇ ਆਪਾਂ ਸਹੀ ਤਰੀਕੇ ਨਾਲ ਕਰਦੇ ਆਂ ਤਾਂ। ਠੀਕ ਆ, ਹੁਣ ਜੇ ਆਪਾਂ 10 ਕਿਲੋ ਵਾਲੇ ਪਸ਼ੂ ਨੂੰ ਵੀ ਉਹੀ ਖੁਰਾਕ ਪਾਈ ਜਾਂਦੇ ਤਾਂ 30 ਕਿਲੋ ਵਾਲੇ ਨੂੰ ਵੀ ਉਹੀ ਖੁਰਾਕ ਪਾਈ ਜਾਂਦੇ, ਫੇਰ ਕੁਝ ਨਹੀਂ ਬਚਦਾ। ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਵੀਡੀਓ ਦੇਖਣ ਲਈ। ਵੀਡੀਓ ਸ਼ੇਅਰ ਜ਼ਰੂਰ ਕਰਿਓ ਜੇ ਚੰਗੀ ਲੱਗੇ ਤਾਂ ਜੀ।